ਹਾਂ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਮੇਰੇ ਪਿੱਛੇ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਸਾਰੀ ਬਾਸਮਤੀ ਆ। ਜਿਵੇਂ ਮੈਂ ਵੀਡੀਓ ਪਾਉਂਦਾ ਰਹਿਣਾ ਝੋਨੇ ਦੀਆਂ, ਜਿਹੜੇ ਪਹਿਲੀ ਵਾਰੀ ਦੇਖ ਰਹੇ ਨੇ, ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ ਬਈ, ਜੇ YouTube ਤੇ ਦੇਖ ਰਹੇ ਹੋ ਸਬਸਕ੍ਰਾਈਬ ਕਰ ਲਿਓ। ਝੋਨੇ ਰਿਲੇਟਡ ਹੀ ਆਪਾਂ ਵੀਡੀਓ ਬਹੁਤ ਪਾਉਣੇ ਆ, ਬਾਸਮਤੀ ਰਿਲੇਟਡ, ਠੀਕ ਹੈ। ਆਹ ਦੋ ਨਵੇਂ ਟ੍ਰਾਇਲ ਆਏ ਸੀ, ਇਹਦੀ ਵੀਡੀਓ ਪਾਈ ਹੋਈ ਆ। ਅੱਜ ਗੱਲ ਕਰਾਂਗੇ ਸਿਰਫ ਬਾਸਮਤੀ ਦੀ। ਆਹ ਵੀਰੇ ਸਤਾਰਾਂ ਅਠਾਰਾਂ, ਉਹ ਅਗਲੀ ਕਿਆਰੀ ਵੀ ਸਤਾਰਾਂ ਅਠਾਰਾਂ ਤੇ ਲਾਸਟ ਵਾਲੀ ਅਠਾਰਾਂ ਪਚਾਸੀ ਆ। ਬਹੁਤ ਸਾਰੇ ਮੈਸੇਜ ਆਉਂਦੇ ਨੇ, ਕਮੈਂਟ ਕਰਦੇ ਹੋ ਤੁਸੀਂ ਵੀ ਬਈ ਬਾਸਮਤੀ ਦਾ ਜਿਹੜਾ ਰੇਟ ਆ ਉਹ ਆਉਣ ਦੇ ਚਾਂਸ ਹੈਗੇ ਨੇ ਜਾਂ ਨਹੀਂ ਹੈਗੇ। ਵੀਰੇ ਬਾਸਮਤੀ ਹੈ ਜਿਹੜੀ ਨਾ, ਉਹ ਮੈਂ ਹਰੇਕ ਵੀਡੀਓ 'ਚ ਦੱਸਦਾ, ਉਹ ਐਮ ਈ ਪੀ ਤੇ ਡਿਪੈਂਡ ਹੁੰਦੀ ਹੈ, ਮਿਨੀਮਮ ਐਕਸਪੋਰਟ ਪ੍ਰਾਈਸ ਦੇ ਉੱਤੇ। ਤਾਂ ਇਹ ਮੋਦੀ ਹਰਾਂ ਦੇ ਹੱਥ ਆ ਵੀ ਕਦੋਂ ਉਹ ਐਕਸਪੋਰਟ ਨੂੰ ਖੋਲ੍ਹਦੇ ਆ, ਹਨਾ। ਜੇ ਤਾਂ ਉਹ ਐਕਸਪੋਰਟ ਨੂੰ ਸਤੰਬਰ ਦੇ ਵਿੱਚ ਖੋਲ੍ਹ ਲੈਂਦੇ ਆ ਤੇ ਐਕਸਪੋਰਟਰ ਦੇਸ਼ ਨੇ ਜਿਹੜੇ ਉਹ ਇੰਡੀਆ ਵੱਲ ਆਉਂਦੇ ਆ ਤੇ ਇੰਡੀਆ ਰੇਟ ਰੱਖਦੀ ਆ ਘੱਟ, ਜਿਵੇਂ ਨੌ ਸੌ ਡਾਲਰ ਸੀ, ਇਹਨਾਂ ਨੇ ਪਿਛਲੇ ਸਾਲ ਵਧਾ ਕੇ ਬਾਰਾਂ ਸੌ ਕਰਤਾ, ਤਾਂ ਕਿਸੇ ਨੇ ਮੂੰਹ ਨਹੀਂ ਕੀਤਾ ਇੰਡੀਆ ਵੱਲ, ਉਹਨਾਂ ਨੇ ਪਾਕਿਸਤਾਨ ਤੋਂ ਖਰੀਦ ਲਿਆ, ਹਨਾ। ਤੇ ਮੇਨ ਜਿਹੜਾ ਚੌਲ ਲੈਂਦੇ ਨੇ ਉਹ ਇਰਾਨ, ਇਰਾਕ, ਸਾਊਦੀ ਅਰੇਬੀਆ, ਇਹ ਕੰਟਰੀਆਂ ਲੈਂਦੀਆਂ ਨੇ। ਤੇ ਜੇ ਇਹ ਮੋਦੀ ਦੇ ਹੱਥ ਹੈ, ਜੇ ਮੋਦੀ ਨੇ ਮਿਨੀਮਮ ਐਕਸਪੋਰਟ ਪ੍ਰਾਈਸ ਨੌ ਸੌ ਹੀ ਰੱਖਿਆ ਤਾਂ ਨੌ ਸੌ ਪੰਜਾਹ ਕਰ ਦੇ ਯਾਰ, ਹਨਾ, ਫਿਰ ਐਕਸਪੋਰਟਰ ਆਉਣਗੇ ਬਥੇਰੇ ਤੇ ਰੇਟ ਤੁਹਾਡਾ ਮਿਲੂਗਾ ਜ਼ਿਆਦਾ। ਤੇ ਇਹ ਪਹਿਲਾਂ ਹੀ ਬਾਰਾਂ ਸੌ ਕਰਤਾ, ਉਦੋਂ ਬਾਅਦ ਅਕਤੂਬਰ ਨਵੰਬਰ 'ਚ ਇਹਨਾਂ ਨੇ ਘਟਾਤਾ, ਨੌ ਸੌ ਫਿਰ ਲਿਆਂਦਾ, ਉਦੋਂ ਬਾਅਦ ਜੱਟਾਂ ਨੇ ਵੇਚਤੀ, ਠੀਕ ਹੈ। ਇੱਕਾ ਦੁੱਕਾ ਪਰਸੈਂਟ ਰਹਿ ਗਏ ਜਿਨ੍ਹਾਂ ਨੇ ਘਰੇ ਰੱਖੀ ਹੋਈ ਸੀ। ਘਰੇ ਰੱਖ ਕੇ ਵੈਸੇ ਹੀ ਕੁਛ ਤਾਂ ਖਰਾਬ ਹੋ ਜਾਂਦੀ ਹੈ, ਕੁਆਲਿਟੀ ਵਿਗੜ ਜਾਂਦੀ ਹੈ, ਠੀਕ ਹੈ, ਤੇ ਵਜਨ ਘਟ ਜਾਂਦਾ, ਉਹਦੇ ਨਾਲ ਲਾਸ ਹੀ ਲਾਸ ਆ, ਤੇ ਜਿਹੜੇ ਵਪਾਰੀ ਨੇ ਉਹ ਫਾਇਦਾ ਲੈ ਜਾਂਦੇ ਆ। ਐਤਕੀ ਬਾਸਮਤੀ ਦਾ ਰਕਬਾ ਵਧਿਆ, ਪਿਛਲੀ ਵਾਰ ਨਾਲੋਂ ਘਟਿਆ ਨਹੀਂ, ਕਿਉਂਕਿ ਹਾਈਬ੍ਰਿਡ ਬੈਨ ਦੀ ਸਿਚੁਏਸ਼ਨ ਆ ਗਈ ਤੇ ਇੱਕ ਉਹ ਪਰਾਲੀ ਦੀ ਅੱਗ ਦੀ ਸਮੱਸਿਆ ਜਿਹੜੀ ਆ ਗਈ, ਹਨਾ, ਅੱਗ ਨਹੀਂ ਲਾਉਣੀ, ਐ ਨਹੀਂ ਕਰਨੀ। ਇਹਦਾ ਜਿਹੜਾ ਐਕਸਟ੍ਰੈਕਟ ਆ, ਜਿਹੜਾ ਰਹਿੰਦ ਖੂੰਹਦ ਆ, ਉਹ ਘੱਟ ਹੁੰਦੀ ਆ, ਬੂਟਾ ਘੱਟ ਮਾਰਦਾ। ਤੇ ਸਤਾਰਾਂ ਅਠਾਰਾਂ ਤੇ ਅਠਾਰਾਂ ਪਚਾਸੀ ਦਾ ਸਕੋਪ ਬਹੁਤ ਆ, ਹਾਲਾਂਕਿ ਗਿਆਰਾਂ ਇੱਕੀ ਦਾ ਸਕੋਪ ਬਹੁਤ ਆ, ਗਿਆਰਾਂ ਇੱਕੀ ਸਭ ਤੋਂ ਤੇਜ਼ ਲੱਗਦੀ ਆ, ਪਰ ਉਹਦੇ ਵਿੱਚ ਨਾ ਬਿਮਾਰੀ ਦੀ ਦਿੱਕਤ ਆ ਜਾਂਦੀ ਹੈ ਇੱਕ ਤਾਂ, ਇੱਕ ਉਹਦੀ ਝਾੜ ਆ ਜਿਹੜੀ ਉਹ ਘੱਟ ਹੁੰਦੀ ਹੈ ਇਹਨਾਂ ਦੋਨਾਂ ਕਿਸਮਾਂ ਨਾਲੋਂ। ਸਮਾਂ, ਕੱਦ, ਸਾਰਾ ਕੁਝ ਹੀ ਉਹਦੇ 'ਚ ਕਮੀਆਂ ਨੇ। ਅਠਾਰਾਂ ਪਚਾਸੀ ਸੋਧ ਸੀ ਪਿਛਲੇ ਸਾਲ, ਇਹ ਬਹੁਤ ਵਧੀਆ ਸਤਾਰਾਂ ਅਠਾਰਾਂ ਦੇ ਬਰਾਬਰ ਲੱਗੀ ਗਈ ਤੇ ਝਾੜ ਇਹਦਾ ਜ਼ਿਆਦਾ ਸੀ, ਬਿਮਾਰੀ ਇਹਨੂੰ ਬਿਲਕੁਲ ਘੱਟ ਆ। ਪਰ ਹੁਣ ਖਬਰਾਂ ਦੇ ਵਿੱਚ ਦੇਖਣ ਨੂੰ ਮਿਲਿਆ, ਉਹੀ ਫੈਲਾਈ ਜਾਂਦੇ ਨੇ ਵੀ ਸ਼ੈਲੇ ਵਾਲਿਆਂ ਨੇ ਕਹਿਤਾ ਵੀ ਇਹਦੇ ਚੌਲ ਦੀ ਟੁੱਟ ਆ ਤੇ ਮੰਦੀ ਹੋਊਗੀ ਅਠਾਰਾਂ ਪਚਾਸੀ। ਇਹ ਤਾਂ ਬਈ ਹੁਣ ਜਦੋਂ ਐਕਸਪੋਰਟ ਜੇ ਤਾਂ ਖੁੱਲ ਗਿਆ, ਫਿਰ ਤਾਂ ਮੰਦੀ ਚੰਗੀ ਕੁਛ ਵੀ ਨਹੀਂ ਦੇਖਦੇ, ਫਿਰ ਤਾਂ ਰੇਟ ਤੁਹਾਡਾ ਲੱਗੂਗਾ ਫੁੱਲ, ਠੀਕ ਹੈ, ਚਾਹੇ ਕੋਈ ਵੀ ਬਾਸਮਤੀ ਆ, ਛੋਟੀ ਕਿਸਮ ਦੀ ਚਾਹੇ ਵੱਡੀ ਕਿਸਮ ਦੀ। ਤੇ ਬਾਕੀ ਜੇ ਧਾਰ ਹੀ ਲਿਆ ਉਹਨਾਂ ਨੇ, ਨੱਕ ਹੀ ਮਾਰਨ ਲੱਗ ਗਏ। ਪਰ ਐਤਕੀ ਅਠਾਰਾਂ ਪਚਾਸੀ ਜਿਹੜੀ ਸਤਾਰਾਂ ਅਠਾਰਾਂ ਦੇ ਮੁਕਾਬਲੇ ਬਹੁਤ ਰਕਬਾ ਵਧਿਆ ਪਿਛਲੀ ਵਾਰ ਨਾਲੋਂ, ਠੀਕ ਹੈ। ਸਤਾਰਾਂ ਅਠਾਰਾਂ ਨੋ ਡਾਊਟ ਬਹੁਤ ਥਾਵਾਂ ਤੇ ਲੱਗਦੀ ਆ, ਤੇ ਇਹਦਾ ਉਨਾ ਕੁ ਰਕਬਾ ਹੀ ਹੈ ਜਿਹੜਾ ਅਠਾਰਾਂ ਪਚਾਸੀ ਨੇ ਥਾਂ ਲਿਆ, ਉਹ ਸਤਾਰਾਂ ਅਠਾਰਾਂ ਵਾਲਾ ਹੀ ਲਿਆ। ਤਾਂ ਮੈਨੂੰ ਲੱਗਦਾ ਜਿਨ੍ਹਾਂ ਨੇ ਸਤਾਰਾਂ ਅਠਾਰਾਂ ਲਾਉਣਗੇ ਉਹ ਥੋੜਾ ਜਿਹਾ ਫਾਇਦੇ 'ਚ ਰਹਿਣਗੇ। ਤਾਂ ਆਪਾਂ ਮੇਰੇ ਕੋਲ ਤਾਂ ਦੋਨੇ ਨੇ ਬਾਈ, ਸਤਾਰਾਂ ਅਠਾਰਾਂ ਵੀ ਆ, ਅਠਾਰਾਂ ਪਚਾਸੀ ਵੀ ਆ। ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਓ ਵੀ ਕਿਹੜੀ ਬਾਸਮਤੀ ਲਾ ਰਹੇ ਹੋ। ਮੈਂ ਹਰੇਕ ਵੀਡੀਓ ਦੇ ਵਿੱਚ ਕਹਿਣਾ ਹੁੰਦਾ ਵੀ ਕਰੋ ਆਪਦੀ ਤੇ ਸੁਣੋ ਸਭ ਦੀ, ਠੀਕ ਹੈ। ਤੇ ਜੇ ਤੁਹਾਡੇ ਕੋਲ ਦਸ ਕੁ ਕਿੱਲੇ ਨੇ ਤਾਂ ਦੋ ਤਿੰਨ ਕਿੱਲੇ ਬਾਸਮਤੀ ਨਾਲ ਜ਼ਰੂਰ ਪੰਗਾ ਲਿਆ ਕਰੋ। ਜਿੰਨੇ ਥਾਂ ਤੇ ਮੈਂ ਬਾਸਮਤੀ ਲਾਉਣੀ ਹੈ, ਉਨੇ ਥਾਂ ਤੇ ਮੈਂ ਝਿੰਜਣ ਲਾਇਆ ਹੋਇਆ, ਜੰਤਰ ਲਾਇਆ ਹੋਇਆ। ਤੇ ਜਦੋਂ ਨਹਿਰ ਦਾ ਪਾਣੀ ਹੁੰਦਾ, ਐਕਸਟਰਾ ਹੁੰਦਾ, ਉਦੋਂ ਇਹਨਾਂ ਨੂੰ ਛੱਡ ਦਿੰਦਾ ਜੰਤਰ ਨੂੰ, ਮੀਂਹ ਪੈ ਗਏ ਹਨਾ। ਤੇ ਹਜੇ ਮੈਨੂੰ ਲੱਗਦਾ ਵੀਹ ਕੁ ਦਿਨਾਂ ਨੂੰ ਲੱਗਣੀ ਆ, ਤੇ ਵੀਹ ਕੁ ਦਿਨਾਂ ਤੱਕ ਇਹ ਜੰਤਰ ਮੈਨੂੰ ਲੱਗਦਾ ਵਾਹੁਣ ਜੋਗਾ ਹੋ ਜਾਊਗਾ। ਹੁਣ ਗਰਮੀ ਆ ਜਿਹੜੀ ਜ਼ਿਆਦੀ ਆ, ਵੱਟ ਜ਼ਿਆਦਾ, ਤੇ ਹੁਣ ਐਂ ਜੇ ਹੋ ਗਿਆ ਨਹੀਂ, ਇਹਨੇ ਇੱਕ ਵਾਰੀ ਬਹੁਤ ਫੁਟਾਰ ਕਰੀ ਸੀ। ਇਹਦੇ ਨਾਲ ਵਧੀਆ ਹੁੰਦੀ ਆ, ਹਰੀ ਭਰੀ ਰਹਿੰਦੀ ਆ ਜੇ ਮੌਸਮ ਸਹੀ ਰਹਿ ਗਿਆ। ਤੇ ਮੈਂ ਮੈਨੂੰ ਲੱਗਦਾ ਮੇਰੇ ਕੋਲ ਪੰਜ ਛੇ ਕਿੱਲਿਆਂ ਦੇ, ਪੰਜ ਕੁ ਕਿੱਲਿਆਂ ਦੇ ਵਿੱਚ ਜੰਤਰ ਆ, ਤੇ ਉੱਥੇ ਬਾਸਮਤੀ ਲਾਉਂਗਾ, ਹੋਰ ਵੀ ਲਾਉਂਗਾ ਏਰੀਆ, ਤੇ ਤੁਹਾਨੂੰ ਵੀਡੀਓ ਪਾ ਕੇ ਦੱਸਾਂਗੇ ਵੀ ਕੀ ਹਿਸਾਬ ਕਿਤਾਬ ਆ। ਜਿਹੜੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਈ, ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ। ਜੇ ਤੁਹਾਡਾ ਕੋਈ ਕਮੈਂਟ ਆ ਜਾਂ ਕੋਈ ਵੀਡੀਓ ਚਾਹੀਦੀ ਆ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਓ, ਆਪਾਂ ਉਹਦੇ ਰਿਲੇਟਡ ਵੀਡੀਓ ਪਾ ਦਾਂਗੇ। ਡੇਲੀ ਅਪਡੇਟ ਦਿੰਦੇ ਰਹਿੰਦੇ ਆ ਚੈਨਲ ਤੇ। Thank you so much.